ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸੰਘਰਸ਼ ਕਮੇਟੀ ਕੋਟ ਬੁੱਢਾ ਤੇ ਅਸੀਂ ਇਸ ਟਾਈਮ ਕੈਂਪ 'ਚ ਵਾ, ਜਿਹੜਾ ਕਿ ਬਹੁਤ ਵੱਡਾ ਲੰਗਰ ਖਨੌਰੀ ਬਾਰਡਰ ਤੇ ਚੱਲ ਰਿਹਾ ਵਾ। ਇੱਧਰ ਦੇਖੋ। ਕੋਟ ਬੁੱਢੇ ਦੀ ਜਥੇਬੰਦੀ ਵੱਲੋਂ ਸਿੰਘ ਲੰਗਰ ਤਿਆਰ ਕਰ ਰਹੇ ਨੇ।
ਅੱਗ ਬਾਲ ਦਿਓ, ਅੱਗ ਬਾਲ ਦਿਓ। ਆ ਕਰ ਲਓ, ਲਾ ਲਓ 10-15 ਮਿੰਟ।
ਕਰੀਏ ਸ਼ੁਰੂਆਤ ਜੀ।
ਆਹੋ, ਉਹਦੇ ਚ ਪੈਣਾ ਹੀ ਸਮਾਨ ਜੀ, ਹੋਰ ਮੇਥੀ ਪੈਣੀ ਆ, ਗੋਭੀ ਪੈਣੀ ਸਾਰੀ। ਘੋਗਾ ਛੋਟੇ ਪਟ ਆ ਗਿਆ। ਪਹਿਲਾਂ ਮੇਥੀ ਪਵਾ ਥੱਲੇ ਬਹਿ ਜੂਗੀ, ਮੇਥੀ ਪਵਾ ਥੱਲੇ। ਆ ਫੜਾ।
ਮੈਂ ਤਾਂ ਥੋੜ੍ਹੀ ਥੋੜ੍ਹੀ ਕਰਕੇ ਨਾ ਇੱਕ ਵਾਰੀ ਐਂ ਨਾਲੇ ਰਲਾਉਂਦੇ ਜਾਈਏ, ਨਾਲੇ
ਨਹੀਂ, ਅੱਧੀ ਲੇਅਰ ਬਣਾ ਦੇ, ਲੇਅਰ ਬਣਾ ਦੇ।
ਲੇਅਰ ਬਣਾਉਣੀ ਆਪਾਂ।
ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਖਾਲਸਾ, ਵਾਹਿਗੁਰੂ ਫਤਿਹ ਜੀ।
ਕੀ ਤਿਆਰ ਕਰ ਰਹੇ ਹੋ ਅੱਜ?
ਅੱਜ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਤੁਹਾਡਾ ਧੰਨਵਾਦ, ਤੁਹਾਡੇ ਚੈਨਲ ਦਾ।
ਹਾਂਜੀ।
ਜਿਹੜੀ ਸਾਡੀ ਆਵਾਜ਼ ਜਿਹੜੀ ਆ ਉਹ ਸਾਰੀ ਦੁਨੀਆ ਦੇ ਵਿੱਚ ਤੇ ਸਰਕਾਰ ਤਾਈਂ ਪਹੁੰਚਾਉਂਦੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਜਿਹੜਾ ਰੋਜ਼ ਦੀ ਤਰ੍ਹਾਂ ਜਿਹੜਾ ਸਾਨੂੰ ਫਲਸਫਾ ਗੁਰੂ ਨਾਨਕ ਸਾਹਿਬ ਜੀ ਨੇ ਲੰਗਰ ਦੀ ਜਿਹੜੀ ਪ੍ਰਥਾ ਚਲਾਈ ਆ, ਉਹਨੂੰ ਮੁੱਖ ਰੱਖ ਕੇ ਜਿਵੇਂ ਆਪਾਂ ਨੂੰ ਸਭ ਤੋਂ ਜ਼ਿਆਦਾ ਜਿਹੜੀ ਆ ਭੋਜਨ ਦੀ ਜ਼ਰੂਰਤ ਪੈਂਦੀ ਆ। ਪਿੱਛੇ ਵੀ ਜਦੋਂ ਜੰਗ ਯੁੱਧ ਹੁੰਦੇ ਰਹੇ, ਉਦੋਂ ਵੀ ਸਿੰਘ ਇਸ ਤਰ੍ਹਾਂ ਪ੍ਰਸ਼ਾਦਾ ਵੀ ਤਿਆਰ ਕਰਦੇ ਰਹੇ ਆ ਤੇ ਜੰਗ ਯੁੱਧ ਵੀ ਲੜਦੇ ਰਹੇ। ਅੱਜ ਵੀ ਉਹੀ ਸਮਾਂ ਵਾ ਜਿੱਥੇ ਅਸੀਂ ਲੜਾਈ ਲੜਦੇ ਹਾਂ, ਉੱਥੇ ਸੰਗਤਾਂ ਦੀ ਨਾਲ ਨਾਲ ਸੇਵਾ ਵੀ, ਜਿਹੜੀ ਅੰਦੋਲਨ ਦੇ ਵਿੱਚ ਸਾਡੇ ਯੋਧੇ ਆਏ ਆ, ਉਹਨਾਂ ਵਾਸਤੇ ਜਿਹੜੇ ਆ ਉਹ ਲੰਗਰ ਵੀ ਤਿਆਰ ਕਰਦੇ ਆ। ਜਿਹੜੀਆਂ ਸੰਗਤਾਂ ਵੱਲੋਂ ਰਸਦਾਂ ਆਉਂਦੀਆਂ, ਉਹਨਾਂ ਨੂੰ ਲੈ ਕੇ ਤੇ ਲੰਗਰ ਤਿਆਰ ਕਰੀਦੇ। ਅੱਜ ਹੁਣ ਸਵੇਰੇ ਸਵੇਰ ਜਿਹੜਾ 9 ਵਜੇ ਤੋਂ ਲੈ ਕੇ ਤੇ 12-1 ਵਜੇ ਤੱਕ ਪਰੌਂਠਾ ਚੱਲਦਾ। ਉਹਦੇ ਵਿੱਚ ਤਿੰਨ ਰਕਮ ਚਾਰ ਦਾ ਬਾਜਰਾ, ਮਕਈ ਦਾ ਆਟਾ, ਵੇਸਣ ਤੇ ਕਣਕ ਦਾ ਆਟਾ, ਮੇਥੀ, ਗੋਭੀ, ਗੰਢੇ, ਆਲੂ, ਤੁਸੀਂ ਦੇਖ ਸਕਦੇ ਜੋ ਮੂਲੀ, ਇਹ ਇਹਨਾਂ ਨੂੰ ਸਾਰਿਆਂ ਨੂੰ, ਜੇ ਕੋਈ ਸਾਡੇ ਕੋਲ ਸਬਜ਼ੀ ਬਚ ਜਾਂਦੀ ਰਾਤ ਦੀ, ਉਹ ਵੀ ਵਿੱਚ ਪਾ ਲਈਦੀ ਆ। ਤੇ ਮਸਾਲਾ, ਹਲਦੀ, ਸਾਰੀਆਂ ਚੀਜ਼ਾਂ ਪਾ ਕੇ, ਹਰੀ ਮਿਰਚ, ਲਾਲ ਮਿਰਚ, ਸਾਰੇ ਮਸਾਲੇ ਪਾ ਕੇ ਇਹ ਪਰੌਂਠਾ ਜਿਹੜਾ ਉਹ ਤਿਆਰ ਕਰੀਦਾ ਜੀ।
ਠੀਕ ਹੈ। ਇਹ ਬਾਬਾ ਜੀ ਨੇ ਬੜੇ ਵਿਸਥਾਰ ਨਾਲ ਦੱਸਿਆ। ਬਾਬਾ ਪ੍ਰਗਟ ਸਿੰਘ ਜੀ ਜੋ ਕਿ ਲੰਗਰ ਦੀ ਮੁੱਖ ਸੇਵਾਦਾਰ ਨੇ ਔਰ ਤਰਨਤਾਰਨ ਜ਼ਿਲ੍ਹੇ ਦੇ ਪ੍ਰਧਾਨ ਨੇ, ਕੋਟ ਬੁੱਢਾ ਜਥੇਬੰਦੀ ਦੇ।